ਹਾਂਜੀ, ਆਹ ਉਹ ਦਰਖਤ ਆ ਜਿਹਦੇ ਵਿੱਚ ਕਹਿੰਦੇ ਖੋਜ ਕੀਤੀ ਸੀ ਤੇ ਉਹ ਬਾਬੇ ਨੇ ਉਹਨੇ, ਤੇ ਇਹਦੇ ਵਿੱਚੋਂ ਮੰਨ ਲਾ ਜਮਾ ਖਾਲੀ ਆ, ਉੱਪਰੋਂ ਇਹ ਹਰਿਆ ਭਰਿਆ ਹੈਗਾ। ਤੇ ਇਹਦੇ ਵਿੱਚ ਕਹਿੰਦੇ ਰਾਤ ਨੂੰ ਟਾਕੀ ਲਾ ਕੇ ਆਰਾਮ ਕਰਦੇ ਸੀ, ਦਿਨੇ ਖੋਜ ਕਰਦੇ ਸੀ। ਆ ਦੇਖੋ ਫੁੱਲ ਲੱਗੇ ਹੋਏ ਆਗੇ। ਅਸੀਂ ਖੜੇ ਆਂਗੇ ਗੁਰਦੁਆਰਾ ਤੇ ਗੋਬਿੰਦ ਧਾਮ, ਤੇ ਆ ਉੱਪਰੋਂ ਦੇਖੋ ਹਰਾ ਭਰਾ ਦਰਖਤ ਆ ਇਹ। ਤੇ ਬਾਕੀ ਸਿਰੇ ਇੱਥੇ ਲਿਖਿਆ ਵੀ ਹੋਇਆ ਸਾਰਾ ਜਿੰਨਾ ਵੀ ਹੈਗਾ, ਤੇ ਉਹ ਤੁਹਾਨੂੰ ਮੈਂ ਦਿਖਾ ਦੇਣਾ, ਫੋਟੋ ਖਿੱਚ ਕੇ ਵੀ ਨਾਲ ਲਾ ਦਾਂਗੇ, ਉਹ ਵੀ ਤੁਹਾਨੂੰ ਦਿਖਾ ਦੇਣਾ। ਤੇ ਆਹ ਬੋਰਡ ਲੱਗਿਆ ਹੋਇਆ ਸਾਰਾ, ਤੇ ਜਿਹੜਾ ਉਰੇ ਦਾ ਮਤਲਬ ਇਤਿਹਾਸ ਆ, ਇਹ ਉੱਨੀ ਸੌ ਸੈਂਤੀ ਤੋਂ ਵਿੱਚ ਦੀਆਂ ਦੀ ਸੇਵਾ ਕੀਤੀ। ਤੇ ਆਹ ਦੇਖੋ ਜੀ, ਇਹ ਉਹ ਦਰਖਤ ਹੈ। ਤੇ ਮੋਦਨ ਸਿੰਘ ਜੀ ਹੌਲਦਾਰ ਸੀਗੇ ਜਿਹੜੇ ਬੰਗਾਲ ਦੇ ਵਿੱਚੋਂ ਆਏ ਸੀਗੇ। ਬੰਗਾਲ ਦੇ ਵਿੱਚੋਂ ਆ ਕੇ ਉਹਨਾਂ ਨੇ
ਫੌਜੀ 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 ਹੌਲਦਾਰ,
ਫੌਜੀ ਹੌਲਦਾਰ, ਹਾਂ ਫੌਜੀ ਹੌਲਦਾਰ ਬੰਗਾਲ ਦੇ ਵਿੱਚੋਂ ਆਏ ਸੀਗੇ ਤੇ ਉਹਨਾਂ ਨੇ ਆ ਕੇ ਇੱਥੇ ਖੋਜ ਕੀਤੀ ਆ ਤੇ ਤਪਸਥਾਨ ਦੀ, ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ ਦੀ ਮਤਲਬ ਗੱਲ ਕਰਦੇ ਆ। ਤੇ ਸੰਗਤ ਤੁਹਾਨੂੰ ਮੈਂ ਦਿਖਾ ਰਿਹਾ, ਬਹੁਤ ਜ਼ਿਆਦਾ ਇਕੱਠ ਆ। ਇੰਨਾ ਇਕੱਠ ਕਦੇ ਦੇਖਿਆ ਨਹੀਂ ਮੈਂ, ਕਿਉਂਕਿ ਮੈਂ ਪੰਜਵੀਂ ਵਾਰ ਇੱਥੇ ਆ ਰਿਹਾ, ਪਰ ਇੰਨਾ ਇਕੱਠ ਕਦੇ ਨਹੀਂ ਦੇਖਿਆ ਜਿੰਨਾ ਇਕੱਠ ਐਤਕੀ ਹੋਇਆ। ਜਿੱਧਰ ਵੀ ਜਾਵਾਂਗੇ ਤੁਹਾਨੂੰ ਇਕੱਠ ਹੀ ਨਜ਼ਰ ਆਊਗਾ। ਤੁਹਾਨੂੰ ਮੈਂ ਦਿਖਾ ਦੇਣਾ, ਇਹ ਦਰਖਤ ਤੋਂ ਲੈ ਕੇ ਸਾਹਮਣੇ ਆ ਗਿਆ ਲੰਗਰ ਹਾਲ ਜਿਹੜਾ ਇੱਧਰਲੀ ਸਾਈਡ ਆ, ਤੇ ਆ ਉਰੇ ਸੰਗਤ ਬੈਠੀ ਆ। ਤੇ ਆ ਮੂਹਰੇ ਲੰਗਰ ਹਾਲ ਦੇ ਚਾਹ ਜਿਹੜੀ ਤਿਆਰ ਬਰ ਤਿਆਰ ਹੈਗੀ, ਤੇ ਨਾਲੇ ਫਿੱਕੀ ਆ ਨਾਲੇ ਮਿੱਠੀ ਆ, ਦੋਨੋਂ ਚਾਹ ਲੱਗੀਆਂ ਹੋਈਆਂ ਨੇਗੀਆਂ। ਤੇ ਨਾਲ ਹੀ ਇੱਧਰਲੀ ਸਾਈਡ ਕਮਰੇ ਤੇ ਜੋੜਾ ਘਰ ਆ ਸਾਹਮਣੇ, ਤੇ ਇੱਧਰਲੀ ਸਾਈਡ ਉਹ ਸਾਹਮਣੇ ਜਾ ਕੇ ਇੱਧਰਲੇ ਪਾਸੇ ਗਠੜੀ ਘਰ ਆਗਾ ਅੰਦਰ, ਤੇ ਬਾਹਰਲੀ ਸਾਈਡ ਇੱਥੇ ਹੈਗਾ ਗਾ ਪਰਚੀ ਕੱਟਦੇ ਆਗੇ ਆਪਣਾ ਕਮਰੇ ਦੀ, ਹਾਲ ਜੋ ਵੀ ਦਿੰਦੇ ਆਗੇ। ਤੇ ਆ ਲਾਈਨ ਲੱਗੀ ਹੋਈ ਆ। ਜਿੱਧਰ ਮਰਜ਼ੀ ਜਾਵਾਂਗੇ ਗੋਬਿੰਦ ਧਾਮ ਆ, ਇਕੱਠ ਬਹੁਤ ਹੈ। ਗੋਬਿੰਦ ਘਾਟ ਤੇ ਹੀ ਬਹੁਤ ਇਕੱਠ ਦੀ ਆ, ਦੇਖੋ ਤੁਹਾਡੇ ਸਾਹਮਣੇ ਆ। ਤੇ ਇੰਨਾ ਇਕੱਠ ਕਦੇ ਨਹੀਂ ਦੇਖਿਆ। ਜਿਹੜੀ ਵੀ ਬਿਲਡਿੰਗ ਦੇ ਵਿੱਚ ਦੇਖਾਂਗੇ ਤੁਹਾਨੂੰ ਇਕੱਠ ਹੀ ਨਜ਼ਰ ਆਊਗਾ। ਆ ਦੇਖੋ ਜੀ, ਭਰੀਆਂ ਪਈਆਂ ਨੇ ਬਿਲਡਿੰਗਾਂ। ਜਿਹੜੇ ਕਹਿੰਦੇ ਨੇ ਗੋਬਿੰਦ ਆਪਣਾ ਹੇਮਕੁੰਟ ਸਾਹਿਬ ਜਾਣ ਤੋਂ ਮਤਲਬ ਕਹਿੰਦੇ ਨੇ ਉੱਥੇ ਕੋਈ ਐ ਨਾ ਹੋ ਜੇ, ਐ ਨਾ ਹੋ ਜੇ, ਨਿੱਕੇ ਨਿੱਕੇ ਜਵਾਕਾਂ ਨਾਲ ਨਾਲ ਲੈ ਕੇ ਤੇ ਆਏ ਨੇ, ਤੇ ਬਜ਼ੁਰਗ ਵੀ ਆਏ ਨੇ, ਤੇ ਐ ਮੰਨ ਲਓ ਉਹਨਾਂ ਤੇ ਵੀ ਬਾਬੇ ਦੀ ਕਿਰਪਾ ਦੇ ਨਾਲ ਪਹੁੰਚੇ ਨੇ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਤ ਹੈ ਤਹਾਂ। ਤੇ ਇੱਥੇ ਸਾਹਮਣੇ ਦਰਬਾਰ ਸਾਹਿਬ ਆ ਵੜਦਿਆਂ ਨੂੰ।
ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ, ਪਰ ਫੋਟੋਗ੍ਰਾਫੀ ਅੰਦਰ ਅਲਾਉਡ ਨਹੀਂ ਹੈਗੀ। ਇੱਥੋਂ ਮੈਂ ਤੁਹਾਨੂੰ ਦਿਖਾ ਦੇਣਾ ਆ ਜਾ ਰਿਹਾ। ਤੇ ਇਹ ਸੀਗਾ ਗੋਬਿੰਦ ਧਾਮ ਦਾ ਤੇ ਹੇਮਕੁੰਟ ਸਾਹਿਬ ਜੀ ਦਾ। ਤੇ ਆਹ ਦੇਖੋ, ਬਾਹਰਲੀ ਸਾਈਡ ਵੀ ਬਹੁਤ ਜ਼ਿਆਦਾ ਇਕੱਠ ਆ। ਆਹ ਦੇਖੋ, ਉਰੇ ਲਾਈਵ ਨਹੀਂ ਚੱਲਦਾ, ਨਹੀਂ ਮੈਂ ਤੁਹਾਨੂੰ ਲਾਈਵ ਦਿਖਾਉਂਦਾ। ਸ਼ੇਅਰ ਕਰ ਦਿਓ।